ਆਪ ਸਭ ਦਾ ਹਾਰਦਿਕ ਸਵਾਗਤ ਹੈ ਸਾਦੀ ਰਿਸ਼ਤੇ ਚੈਨਲ ਵਿੱਚ। ਜਿਹੜੇ ਵੀ ਦਰਸ਼ਕ ਆਪਣੀ ਵੀਡੀਓ ਨੂੰ ਵੇਖ ਰਹੇ ਹਨ ਅਤੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬੈਲ ਆਈਕਨ ਨੂੰ ਓਕੇ ਕਰ ਲਓ ਜੀ, ਤਾਂ ਜੋ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਸਕਰੀਨ ਤੇ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਦੇ ਉੱਪਰ ਤੁਸੀਂ ਆਪਣੇ ਲੜਕਾ ਲੜਕੀ ਦਾ ਬਾਇਓਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ। ਸਾਡਾ WhatsApp number ਹੈ ਜੀ 9417372381। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਬਾਕੀ ਜਾਂਚ ਪੜਤਾਲ ਰਿਸ਼ਤੇ ਬਾਰੇ ਤੁਸੀਂ ਖੁਦ ਕਰਨੀ ਹੈ ਜੀ। ਰਿਸ਼ਤਾ ਕਰਨ ਲੱਗਿਆ ਇਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ। ਵੀਡੀਓ ਨੂੰ ਪੂਰਾ ਅੰਤ ਤੱਕ ਸੁਣ ਲੈਣਾ, ਵੇਖ ਲੈਣਾ। ਜੇਕਰ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਆਪ ਜੀ ਦੇ ਤਹਿ ਦਿਲੋਂ ਧੰਨਵਾਦੀ ਹੋਵਾਂਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦੇ ਨਵੇਂ ਰਿਸ਼ਤਿਆਂ ਦੀ ਪੇਸ਼ਕਸ਼। ਪਹਿਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੇ ਦਾ ਹੈ ਜੀ। ਪਹਿਲਾ, ਨਾਮ ਸਿੰਘ, ਗੋਤ ਖੋਸਾ, village Chamba, district Firozpur, date of birth 1993, height 5 foot 10 inch, study BTech, MTech Mohali, job 5 ਸਾਲ ਕੈਨੇਡਾ, PR Brampton ਵਿੱਚ, ਪ੍ਰਾਪਰਟੀ 12 ਕਿੱਲੇ ਅਤੇ ਇੱਕ ਪਲਾਟ। ਰਿਸ਼ਤੇ ਦੀ ਮੰਗ ਹੈ ਜੀ ਲੜਕੀ ਸੋਹਣੀ ਸੁਨੱਖੀ ਹੋਵੇ ਜੀ, ਸੁੰਦਰ ਸੁਸ਼ੀਲ। ਸੰਪਰਕ ਕਰੋ ਜੀ ਇਸ ਨੰਬਰ ਤੇ। ਪਰਿਵਾਰ ਨਾਲ ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਦੂਸਰਾ, ਨਾਮ ਸਿੰਘ, ਕਾਸਟ ਟੌਕ ਕਸੱਤਰੀ, ਸੀਂਬੇ, ਭਰਾ ਇੱਕ ਮੈਰਿਡ, ਹਾਈਟ 5 ਫੁੱਟ 11 ਇੰਚ, ਸਟੱਡੀ ਗ੍ਰੈਜੂਏਟ, ਪੱਕਾ ਪੀਆਰ ਵੀ ਜਰਮਨ ਵਿੱਚ ਜੀ। ਏਰੀਆ ਇਹਨਾਂ ਦਾ ਹੈਗਾ ਜੀ ਜਲੰਧਰ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ। ਇਹ ਦੋ ਨੰਬਰ ਦਿੱਤੇ ਗਏ ਜੀ ਉਹਨਾਂ ਦੇ, ਉਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਇਹ ਸਾਦੀ ਰਿਸ਼ਤੇ ਚੈਨਲ ਨੂੰ ਵੇਖ ਕੇ ਜੋ ਵੀ ਤੁਸੀਂ ਰਿਸ਼ਤਾ ਕਰੋ ਜੀ, ਇਹ ਤੁਹਾਡੀ ਜ਼ਿੰਮੇਵਾਰੀ ਹੋਵੇਗੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਜੀ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਤੀਸਰਾ, ਨਾਮ ਕੁਮਾਰ, ਕਾਸਟ ਬ੍ਰਾਹਮਣ, ਡੇਟ ਆਫ ਬਰਥ ਹੈ ਜੀ ਇਹਨਾਂ ਦਾ 1994, ਕੱਦ 6 ਫੁੱਟ, ਪੜ੍ਹਾਈ ਡਿਪਲੋਮਾ, ਸਿਵਲ ਇੰਜੀਨੀਅਰ, ਬਿਜ਼ਨਸ ਹੈ ਜੀ ਇਹਨਾਂ ਦਾ ਫਾਸਟ ਫੂਡ ਦਾ, ਜ਼ਮੀਨ ਸਵਾ ਕਿੱਲਾ। ਭਰਾ ਇੱਕ ਇਹਨਾਂ ਦਾ ਜੀ ਮੈਰਿਡ ਆ, ਉਹ ਅਲੱਗ ਰਹਿ ਰਿਹਾ, ਉਹਦਾ ਆਪ ਦਾ ਕਲੀਨਿਕ ਹੈ ਜੀ। ਭੈਣ ਮੈਰਿਡ ਹੈ ਜੀ, ਮਦਰ ਹਾਊਸ ਵਾਈਫ ਹੈ ਜੀ, ਪਿਤਾ ਖੇਤੀਬਾੜੀ ਕਰਦੇ ਨੇ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਸੋਹਣੀ ਸੁਨੱਖੀ ਹੋਵੇ ਅਤੇ ਯੋਗ ਪਰਿਵਾਰ ਨਾਲ ਮਿਲਦੀ ਹੋਵੇ ਜੀ। ਸੰਪਰਕ ਕਰੋ ਜੀ ਇਹਨਾਂ ਨਾਲ, ਇਸ ਨੰਬਰ ਤੇ ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਚੌਥਾ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ ਆ ਜੀ ਇਹਨਾਂ ਦਾ। Date of birth 1993, height 5 foot 5 inch, village Faridkot ਆ ਜੀ। ਪੜ੍ਹਾਈ ਬੀਏ, ਜ਼ਮੀਨ 9 ਕਿੱਲੇ ਆ ਜੀ, ਨੀਅਰ ਮਾਰਕੀਟ ਦੇ ਨੇੜੇ। ਇੱਕ ਭੈਣ ਡੀਐਮਸੀ ਹਸਪੀਟਲ 'ਚ ਜੀ ਜੋਬ ਕਰਦੀ ਹੈ। ਫਾਦਰ ਫਾਰਮਰ ਆ, ਮਾਤਾ ਹੋਮ ਮੇਕਰ ਆ ਜੀ। ਰਿਸ਼ਤੇ ਦੀ ਮੰਗ ਹੈ ਜੀ, ਗਵਰਨਮੈਂਟ ਜੋਬ ਤੇ ਹੋਵੇ ਜਾਂ ਡਿਗਰੀ ਹੋਲਡਰ ਹੋਵੇ ਜੀ, ਡਿਮਾਂਡ ਕੋਈ ਨਹੀਂ। ਫਰੀਦਕੋਟ ਏਰੀਏ ਤੋਂ 20 ਤੋਂ 30 ਕਿਲੋਮੀਟਰ ਦੇ ਏਰੀਏ 'ਚ ਹੋਵੇ। ਕਨੈਕਟ ਨੰਬਰ ਇਹਨਾਂ ਦਾ ਇਹ ਜੀ, ਇਹਨਾਂ ਨਾਲ ਇਸ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ ਜੀ। ਸਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕੋਨ ਨੂੰ ਓਕੇ ਕਰ ਲਓ, ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਪੂਰਾ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।